ਵੀਰੇ ਆ ਮੜੀਏ ਤੁਸੀਂ ਸੱਚ ਦਾ ਜਾਣਾ ਮੈਂ ਲਗੂਗਾ ਨਾ ਮੇਰੇ ਸਾਰੇ ਬੰਦੇ ਲੱਗਣਗੇ ਚੰਦੂ ਸਿੰਘ ਜੰਨੇ ਜਿੰਦਾ ਜੀ ਜਿੰਦਾਬਾਦ ਇਹ ਨਹੀਂ ਕਰਨਾ ਵੀਰੇ ਇਹ ਨਹੀਂ ਕਰ ਆ ਦੇਖੋ ਬੋਲ ਸੋਨਿਆ ਕੰਮ ਕਰੋ ਕੰਮ ਬੋਲ ਸੋਨਿਹਾਲ ਜੈ ਜੈ ਜੀ ਦਾਦ ਕਰੇ ਨਾਲੇ ਮੇਲ ਕਰ ਦਿੰਦੇ ਆ ਦਾਤਾ ਲਿਆ ਹੋਰ ਫੜਾ ਬੱਸ ਸ਼ੁਕਰੀਆ ਜੀ ਧੰਨਵਾਦ ਜੰਨੀ ਸਾਹਿਬ ਬਹੁਤ ਬਹੁਤ ਜੀ ਹੋਰ ਵੀ ਅੱਛਾ ਜੀ ਚਲੋ ਸ਼ਾਬਾਸ਼ ਲਗੋ ਬੋਲੇ ਸੋਨਿਹਾਲ ਸ੍ਰੀ ਅਕਾਲ ਬੋਲੇ ਸੋਨਿਹਾਲ ਸ੍ਰੀ ਅਕਾਲ ਹੋਰ ਵੀ ਠੀਕ ਹੈ ਹਾਂ ਜੀ ਚਲੋ ਸ਼ਾਬਾਸ਼ ਤੁਸੀਂ ਕੰਮ ਕਰ ਰਹੇ ਬੜਾ ਖੁਸ਼ੀ ਹੋਈ ਜੀ ਹਾਂ ਜੀ ਲੱਗੇ ਪਿਆ ਜੀ ਬਹੁਤ ਅੱਛੇ ਜਾ ਰਿਹਾ ਹੈ ਦਾੜਾ ਜਾਂਦਾ ਹੋਇਆ ਤਾਂ ਨਗਰੀ ਕਾਹਦੀ ਇਹ ਤਾਂ ਹੀ ਕੈਮਰਾ ਪਿੱਛੇ ਰੁਇਆ ਜੀ ਦੇਖੀਆ ਤਾਂ ਦੇ ਉਹ ਖੜੀ ਹੈ ਆਏ ਖੜੀ ਹੈ ਜੀ ਉਹ ਖੜੀ ਹੈ ਜੀ ਅੱਧੀ ਕਿਉਂ ਖੁਰ ਗਈ ਆ ਉੱਥੇ ਉਹ ਕਰਕੇ ਇਹ ਪਿਛਲੀ ਵਾਰ ਲਈਦੀ ਭਾਈ ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਾਦੇ ਬਸ ਫੇਰੇ ਦਿੱਤਾ ਪਿਆ ਨਾ ਉੱਥੇੋਂ ਡਰੇ ਨਿਕਲ ਜੇ ਤਾਂ ਗੱਬੇ ਚੱਲੇ ਜੇ ਹਾਂ ਉਧਰ ਚਲੇ ਜਾਊਗਾ ਪਿਛਲੀ ਵਾਰ ਵੀ ਐਂ ਕਰਿਆ ਸੀ ਹਾਂ ਜੀ ਉਹ ਐਸ ਡੀਓ ਮਾਈਨਿੰਗ ਨੂੰ ਬੁਲਾਇਆ ਐਸ ਡੀਓ ਮੈਨਿਕ ਐਸ ਡੀਓ ਸਾਹਿਬ ਸਾਹਿਬ ਆ ਜੀ ਮੜਾ ਜਾ ਆਹ ਸਾਹਮਣੇ ਆਏ ਜੇ ਇਹਦੇ ਉੱਧਰ ਨੂੰ ਡਰੇਨ ਮਾਰ ਦੋ ਨਾ ਪਈ ਇਹਦਾ ਇਹਦਾ ਬਹੁਤ ਚੇਂਜ ਕਰੋ ਬਹੁਤ ਪਰਲੇ ਪਾਸੇ ਚਲੇ ਜਾਉਂਦਾ ਉੱਧਰਲੇ ਪਾਸੇ ਸਾਰਾ ਆਪਣਾ ਡਰੇਨ ਮਾਰਨ ਦੀ ਉਧਰ ਕਰਨ ਜ਼ਰੂਰਤ ਹੈ ਕਿ ਉਧਰੋਂ ਕਰਕੇ ਅੰਦਰ ਆ ਰਿਹਾ ਮੈਂ ਵੀ ਦੇਖ ਰਿਹਾ ਹਾਂ ਹਾਂ ਜੇ ਤੁਸੀਂ ਉਧਰ ਡਰੇਨ ਮਾਰ ਦੋ ਜੀ ਤਾਂ ਬਹੁਤ ਉਧਰ ਚਲੇ ਜਾਣਾ ਬਿਲਕੁਲ ਪਿਛਲੀ ਮਤਲਬ 3-4 ਸਾਲ ਪਹਿਲਾਂ ਬਹੁ ਆਇਆ ਸੀ ਇੱਧਰ ਜੇ ਉਧਰ ਡਰੇਨ ਮਾਰੀ ਬਹੁ ਉਧਰ ਹੋ ਗਿਆ ਫਿਰ ਖਤਰਾ ਨਹੀਂ ਕੋਈ ਬਿਲਕੁਲ ਠੀਕ ਹੈ ਪਾਣੀ ਕਰਵਾ ਲਾ ਕੰਡ ਹੋਣੇਗਾ ਕਿ ਕਿਟਾ ਜੀ ਉਹਦੇ ਕਰਕੇ ਇਧਰ ਨੂੰ ਆਇਆ ਹੈ ਉਹਦੇ ਕਰਕੇ ਪਾਣੀ ਇਧਰ ਆਇਆ ਜੀ ਬਿਲਕੁਲ ਠੀਕ ਹੈ ਇਹ ਜ਼ਰੂਰ ਕਰਵਾ ਦਿਓ ਸਵੇਰੇ ਬਿਲਕੁਲ ਜ਼ਰੂਰ ਆ ਜੋ ਅੱਗੇ ਰੱਖ ਚੱਲਣਾ ਆਲੋੜੀ ਠੀਕ ਹੈ ਦੇਖ ਵੀਡੀਓ ਕਰਾੜ ਜਾਇਆ ਹੋਰ ਵੀਰੇ ਹੋਰ ਹਾਂਜੀ ਠੀਕ ਹੈ ਨਵਾਰੇ ਸੇਵਾ ਸਾਰੇ ਜਾਣੇ ਹਾਂਜੀ ਜੀ ਸਾਨੂੰ ਬਹੁਤ ਅੱਛਾ ਇਹਦਾ ਬਹੁਤ ਚੇਂਜ ਕਰਾਓ ਪਰ ਇਹਦੇ ਦਰਿਆ ਖਾਲੀ ਪਿਆ ਇੱਕ ਡਰੇਨ ਉਧਰਲੇ ਪਾਸੇ ਵੱਜੂਗੀ ਬਹੁਤ ਚੇਂਜ ਹੋ ਜਾਣਾ ਬਿਲਕੁਲ ਅਸੀਂ ਇਹ ਕਿਹਾ ਸੀ ਉਹਨਾਂ ਨੂੰ ਜੇ ਉਧਰਲੇ ਪਾਸੇ ਪੱਟ ਕੇ ਇੱਕ ਡਰੇਨ ਇਹ ਵੱਜਣੀ ਉਹ ਡਰੇਨ ਜੇ ਦੇਖੀ ਚੱਲਣਾ ਪਾਣੀ ਮੈਂ ਉਹਨੂੰ ਐਸਡੀ ਨੂੰ ਸਮਝਾਇਆ ਵੀ ਹੁਣ ਪਿਛਲੀ ਜਦ 4 ਸਾਲ ਪਹਿਲਾਂ ਇੱਥੇ ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਾਣੇ ਜਦ ਵੀ ਤੇ ਡਰੇਨ ਮਾਰੀ ਸੀ ਬਿਲਕੁਲ ਜੀ ਬਹੁਏ ਨੇ ਇਦਾਂ ਕੱਲੋ ਸਵੇਰੇ ਮਰਾ ਨੇ ਇਹਦਾ ਹੀ ਕਹਿੰਦੇ ਆ ਜੀ ਉਹਨਾਂ ਨੂੰ ਕਿਹਾ ਤਾਂ ਐਸ ਡੀਓ ਉਹ ਕਹਿੰਦੇ ਪਾਣੀ ਦਾ ਰਾਤ ਡਿਡ ਲੱਖ ਕਿਸੀ ਕਿਤਾ ਪਾਣੀ ਹੁਣ ਹੈਗਾ ਕੋਈ 65 ਤੋਂ 70 ਹਜ਼ਾਰ ਕਿਲੋ ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ ਪਾਣੀ ਦਾ ਬਹੁਤ ਵੱਧ ਜਾਣੇ ਸੀ ਵੱਜ ਜਾਣਾ ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਅਚਾਹ ਸਾਹਿਬ ਨਾਲ ਗੱਲ ਕਰਾਉਣਾ ਸਾਹਿਬ ਜੀ ਸਵੇਰੇ ਟੀਸੀ ਨਾਲ ਵੀ ਕਰਨਾ ਹਾਂਜੀ ਅਮਲਾ ਤੇ ਟੀਸਾ ਵਾਕਸੀਆਂ ਨੂੰ ਉਹਦੇ ਨਾਲ ਗੱਲ ਕਰਾਉਣੀ ਹੈ ਮੈਂ ਨਹੀਂ ਨੰਬਰ ਲਓ ਜੀ ਡੀ ਸਾਹਿਬ ਜੀ ਸਾਹਿਬ ਜੀ ਸਤਿ ਸ਼੍ਰੀ ਅਕਾਲ ਮੈਂ ਨਾ ਦੌਦਪੁਰ ਖੜਾ ਸੀ ਚਮਕੌਰ ਸਾਹਿਬ ਏਰੀਆ 'ਚ ਬੰਨ ਦੇ ਉੱਤੇ ਤਾਂ ਐਕਚੁਅਲੀ ਕੀ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ ਉਹ ਪਿੰਡਾਂ ਵਾਲਾ ਪਾਸੇ ਹੋਇਆ ਵਾ ਤਾਂ ਇਦਾਂ ਦੀ ਉਨੀ ਚ ਪ੍ਰੋਬਲਮ ਆਈ ਸੀ ਐਸੀ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ ਪਾਣੀ ਦਾ ਬਹੁਤ ਉਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ ਤੁਸੀਂ ਉਹ ਪੋਪ ਲਾਈਨਾਂ ਵਗੈਰਾ ਇੰਤਜ਼ਾਮ ਕਰ ਦਿਓ ਸਾਡੇ ਬੰਦੇ ਨਾਲ ਹੋ ਕੇ ਉਹ ਉੱਪਰਲੇ ਪਾਸੇ ਟ੍ਰੈਂਚ ਮਰਾ ਦਿੰਦੇ ਸਵੇਰੇ ਮੈਂ ਵੀ 6 ਵਜੇ ਇੱਥੇ ਆ ਜਾਊਗਾ ਪੋਪਲੈਨ ਭਾਰਤਮਾਲਾ ਤੁਸੀਂ ਥੋੜਾ ਜਿਆ ਇਨਸ਼ੋਰ ਕਰ ਦਿਓ ਕਿ 6 ਵਜੇ ਪਾਈਪ ਉਹ ਪੋਪਲੈਨਾਂ ਜਾਂ ਜੀਸੀਬੀਆਂ ਵਗੈਰਾ ਆ ਜਾਣ ਗੱਗੂ 2 ਘੰਟੇ ਦਾ ਸਾਰਾ ਕੰਮ ਹੈ ਤਾਂ ਇਹ ਪਾਣੀ ਡਾਇਵਰਟ ਹੋ ਜਾਣਾ ਪਿਛਲੀ ਵਾਰੀ ਇੱਕ ਐਕਸੀਡੈਂਟ ਸਿਆਣਾ ਸੀਗਾ ਉਹਨੇ ਸਾਡੇ ਨਾਲ ਲਾ ਕੇ ਕਰਤਾ ਸੀ ਤੁਸੀਂ ਇਹ ਕਾਈਂਡਲੀ ਨੂੰ ਉਹ ਸੀਰੀਅਸਲੀ ਲਿਓ ਸਵੇਰੇ ਮੈਂ ਵੀ 6 ਵਜੇ ਉਰੇ ਪਹੁੰਚ ਜਾਊਗਾ ਆਰਮੀ ਦਾ ਸਕੇਗਾ ਪਾਣੀ ਦਾ ਸਰ ਏਸੀ ਯੂਟੀ ਸਾਹਿਬ ਆਈਐਸ 100 ਕਰਾਣੇ ਪਾਣੀ ਚਲੋ ਥੋੜਾ ਸਾਰਿਆਂ ਦਾ ਬਹੁਤ ਧੰਨਵਾਦ ਬਈ ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾਜ ਲੱਗੇ ਦਿਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ ਇਹ ਗੱਲ ਹੈ ਵੀ 4 ਸਾਲ ਤੇ ਉਧਰ ਡੀਸਿਲਟਿਕ ਨਹੀਂ ਹੋਈ ਹਾਂ ਉਹ 6-6 ਫੁੱਟ ਰੇਤਾ ਚੜਿਆ ਵਾ ਵੱਧੇ ਆ ਜੀ 10 ਲੱਫ ਫੁੱਟ ਲਗਾ ਲਓ ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣ ਨੂੰ ਮਾਰਦਾ ਉਹ ਧੱਕਾ ਇਧਰ ਵੱਜੀ ਜਾਂਦਾ ਉਹ ਕਹਿੰਦੇ ਜੀ ਫੋਰੈਸਟ ਉਹ ਇਹ ਵੀ ਦੱਸ ਰਹੇਗੇ ਜੀ ਫੋਰੈਸਟ ਏਰੀਆ ਇਸ ਕਰਕੇ ਦੀ ਹੋਣ ਦਿੱਤੀ ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ ਆਪਾਂ ਇਸ ਗੱਲ 'ਚ ਨਾ ਪਈਏ ਪਰ ਕੱਲ ਨੂੰ ਟ੍ਰੈਂਚ ਵੱਜ ਜੇਗੀ ਤਾਂ ਹੋ ਜਾਣਾ। ਹੁਣ ਫੋਰੈਸਟ ਬੜੀ ਕਿਹੜੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਹੈ ਲੋਕਾਂ ਦੇ। ਉਹੀਓ ਬਸ ਆਪਾਂ ਬੁਝੇ ਖੜੇ। ਉਹੀ ਤੁਸੀਂ ਮਰਾਈ ਦੀ। ਉਸ ਟਾਈਮ ਵੀ ਤਾਂ ਫੋਰੈਸਟ ਦੀ। ਆਧਨੀ ਫੋਰੈਸਟ ਬਦਵੀਤ ਹੋਈ ਚੁਈ। ਯਾਰ ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ। ਨਹੀਂ ਉਸ ਟਾਈਮ ਵੀ ਤੁਸੀਂ ਆਪ ਨਾਲ ਹੋ ਕੇ ਮਰਾਈ ਆ। ਅੱਜ ਹੁਣ ਨਹੀਂ ਪੱਜਦੀ ਹੁਣ ਕੀ ਅਗਲਾ ਕੀ ਇਹਨੂੰ? ਕੋਈ ਨਹੀਂ ਕੱਲ ਨੂੰ। ਅਸੀਂ ਪਿਛਲੇ ਸਾਲ ਜੋਰ ਲਾ ਲਵੇ ਪਾਲੇ ਪਾਸੇ ਰੇਤਾ ਚ ਕਾ ਦਿਓ ਇੱਧਰ ਇੱਕ ਨਹੀਂ ਸੁਣੀ ਸਾਡੀ ਉਧਰ ਉੱਚੀ ਪਈ ਐ ਇਧਰ ਨਹੀਂ ਇਧਰ ਰਹਿ ਤਾ ਇਹ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਚੋਰਾਂ ਦੇ ਤਾਂ ਲਾਠੀਆਂ ਦੇ ਗਾਜ ਹੋ ਜਾਂਦੇ ਜਿੱਥੇ ਉਹਨਾਂ ਨੂੰ ਮਿਲਦਾ ਇਧਰ ਪਹਿਲੇ ਨਮਾਣ ਇਧਰੋਂ ਫਿਰ ਇੱਥੇ ਚੱਕੀ ਜਾਂਦੇ ਆ ਉਹ ਪਰਲੇ ਪਾਸੇ ਜੋਰ ਲਾ ਰਹੇ ਆ ਜੀ ਕੋਈ ਤਾਂ ਲੋਕ ਨਾ ਇਕੱਠੇ ਹੁੰਦੇ ਤਾਂ ਹੜਗੜਾ ਲੱਗਦਾ ਬਿਲਕੁਲ ਤਾਂ ਪਰੰਗ ਨਾ ਲੋਕਾਂ ਨੇ 19 ਦੇ ਵਿੱਚ 19 ਦੇ ਵਿੱਚ ਅਸੀਂ ਰਾਤਾਂ ਉਰੇ ਕੱਟੀਆਂ ਤੁਸੀਂ ਵੀ ਸਾਰੇ ਨਾਲੇ ਸੀਗੇ ਉਹ ਪਾਵਲਕ ਨਾ ਸਾਰਾ ਲਾ ਇਹਦਾ ਅੱਜ ਵੀ ਡਰਾਮਾ ਕਰਨਾ ਹੈ ਲੇਬਰ ਦਾ ਨਹੀਂ ਤੇ ਪਈਆਂ ਦਾ ਰਾਤ ਇੱਕ ਇੱਥੇ ਰਾਤ ਰਹਿਣ ਬਸ ਇਹ ਬੰਦਾ ਤਿੰਨ ਬੰਦੇ ਸਿਰਫ ਹਾਂਜੀ ਹਾਂਜੀ ਤਾਂ ਕੋਈ ਬੰਦਾ ਨਹੀਂ ਦਾ ਇੱਥੇ ਅੱਜ ਵੀ ਜਿਆਦਾ ਤੁਹਾਨੂੰ ਉਹਨੂੰ ਪਤਾ ਸਰਕਾਰੀ ਸਰਕਾਰੀ ਸਾਹਿਬ ਨੇ ਆਣਾ ਉਹਦੇ ਕਰਕੇ ਡਰਾਮਾ ਕਰਿਆ ਆਗਾ ਸਰਕਾਰੀ ਕੋਈ ਨਾ ਸਰਕਾਰੀ ਬੰਦੇ ਤਿੰਨੇ ਤੇ ਸਿਰਫ ਲੰਗੀ ਜਨੇ ਕਿਸ ਕੀ ਜਨੇ ਬਾਕੀ ਕੋਈ ਨਹੀਂ ਇਕ ਐਸਡੀਓ ਸਾਹਿਬ ਸੀ ਕਿ ਹੋਰੀ ਐਸਡੀਓ ਜੀ ਸਾਹਿਬ ਮਤਲਬ ਇਹ ਬੰਦਾ ਹੈਗੇ ਦੇ ਵਿਚਾਰਾ ਵਿੱਚ ਹੀ ਰਹਿੰਦਾ ਆਪਾਂ ਆਪਾਂ ਦੂਸ਼ਣਵਾਜੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲ ਲੀਏ ਠੀਕ ਕਰੀਏ ਹੁਣ ਕੱਲੋਂ ਆਪਾਂ ਉਹਦੇ ਟ੍ਰੈਂਚ ਬਣਾਉਂਦੇ ਤੁਸੀਂ ਤੁਹਾਡਾ ਧੰਨਵਾਦ ਹੈ ਤੁਸੀਂ ਸਾਰੇ ਜਣੇ ਲੱਗ ਕੇ ਸੰਭੀ ਹੋਈ ਏ ਗੱਲ ਇਹਨੂੰ ਅੱਜ ਰਾਤ ਆਪਾਂ ਹੋਰ ਸੰਭੀਏ ਗੱਲੋਂ ਟ੍ਰੈਜ ਮਾਰ ਕੇ ਦਾ ਚੇਂਜ ਕਰੀਏ ਬਾਬਾ ਪਾਣੀ ਤਾਂ ਬਹੁਤ ਚੇਂਜ ਹੋ ਗਿਆ ਸਾਰਾ ਇਹਦਾ ਮੁਸੀਬਤ ਟਲ ਜਾਣੀ ਦੀ ਜਗਾ ਚੌੜੀ ਨੂੰ ਉਹਦੇ ਨਾਲ ਸਿਸਟਮ ਠੀਕ ਹੋ ਜਾਣਾ ਹੈ ਯਾਰ ਨਿਊ ਡਰਚਾ ਨਾਲ ਠੀਕ ਆ ਹੋਇਆ ਇਹ ਰੇਤਾ ਉੱਚਾ ਹੋ ਗਿਆ ਬਹੁਤ ਰੀਸਿਲਟਿੰਗ ਨਹੀਂ ਹੋਈ ਪਰ ਇੱਕ ਉਹਨਾਂ ਦੀ ਬੇਵਕੂਫੀ ਜੇ ਇਲਾਕਾ ਜੋ ਰੱਡਾ ਨਾ ਮਾਰਦਾ ਫਿਰ ਭਾਰੀ ਪੈ ਗਿਆ ਦਾ ਇਲਾਕੇ ਬਿਲਕੁਲ ਇਹਦਾ ਪਾਪ ਲੱਗੇ ਇੰਨੀ ਘੱਟੀ ਹੋਈ ਆ ਇੰਨੀ ਪਤਾ ਨਹੀਂ ਕਿੱਥੋਂ ਪ੍ਰਬੰਧਾਈ ਤਾਂ ਕਮੀ ਹੈਗੀ ਉਹ ਤੋਂ ਦਿਖਦਾ ਥੋੜੀ ਮਿਸਮੈਨੇਜਮੈਂਟ ਵੀ ਹਾਂ ਸਾਰੰਗਪੁਰ ਜਦੋਂ ਫੋਨ ਆਇਆ ਸਰਪੰਚ ਦਾ ਕਹਿੰਦਾ ਵੀ 20 20 ਬੱਲੇ ਮਿੰਟ ਲੱਗਣੇ ਵੀ ਇੰਨਾ ਜ਼ਿਆਦਾ ਪਾਣੀ ਵਜ ਰਿਹਾ ਹੈ ਅੱਧੇ ਘੰਟੇ 'ਚ ਉੱਤੇ 100 150 ਬੰਦਾ ਪਹੁੰਚ ਗਿਆ ਲੋਕਾਂ ਵੱਲੋਂ ਕੋਈ ਤਾਂ ਤੇ ਤੱਕ ਲਾਈਵ ਹੋ ਕੇ ਕਿਹਾ ਫਿਰ ਉਸੇ ਤਾਂ ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ ਨਹੀਂ ਆਪਣੇ ਬਹੁਤ ਪਿਛਲੀ ਵਾਰ 19 ਵਿੱਚ ਵੀ ਰਾਤਾਂ ਉਹਦੇ ਕੱਟੀਆਂ ਇਹਨਾਂ ਹਾਂ ਜੀ ਹਾਂ ਲੇਕਿਨ ਲੱਗੇ ਹੋਏ ਇੱਥੇ ਤਾਂ ਜੀ 2 ਸਾਲ ਪਹਿਲਾਂ ਨਹਿਰਪਾਨੀ ਕੱਟੀ ਰਾਤ ਇਹ ਇੱਥੇ ਵੀ ਹੋਇਆ ਉਧਰ ਸਾਡੇ ਐਮਐਲਏ ਸਾਹਿਬ ਆ ਉਹ ਪਾਰਲਮੈਂਟ ਦੇ ਇੰਨੇ ਚੱਲਦੇ ਆ ਰਗੁਰਦੁਰ ਦੇ ਕੋਲ ਦੀ ਮੋੜ ਜਾਂਦੇ ਆ ਗਾਂ ਆਦੇ ਜੈ ਨਹੀਂ ਹਾਂ ਹਾਂ ਲੋ ਆਵੇ ਸਾਡਾ ਤਾਂ ਉਹ ਤਾਂ ਉਹ ਤਾਂ ਉਹ ਤਾਂ ਇੱਕ ਸੜਕ ਦੇ ਕਿਨਾਰੇ ਘੜ ਕੇ ਕਹੀ ਜੀ ਚਲਾ ਕੇ ਥੱਕ ਗਿਆ ਜੀ ਕੱਲ ਵੀ ਦੇਖ ਕੇ ਮੁੜ ਗਏ ਕੱਲ ਵੀ ਦੇਖ ਕੇ ਮੁੜ ਗਏ ਜੀ ਹੋਲੀ ਕੋਈ ਨਹੀਂ ਉਹਦਾ ਮੁੱਛਾ ਜੇ ਮਰ ਰੋੜ ਕੇ ਲਾਂਗੇ ਜੀ ਪਹਿਲੇ ਵੀ ਉਹ ਘੜਿਆ ਨਹੀਂ 5 ਮਿੰਟ ਵੀ ਹੋਣ ਪਵਾ ਲੋ ਜੇ ਲੋੜ ਆਪਾਂ ਇਹਦਾ ਸਾਰੇ ਨੰਗੇ ਪੈਰੀਓ ਖੜੇ ਆਂ ਲੋਰਾ ਇਲਾਕਾ ਹੀ ਨੰਗੇ ਪੈਰ ਹੋਇਆ ਰਹਿ ਜਾਂਦਾ ਸਵੇਰੇ 6 ਵਜੇ ਆਜਣਾ ਜ਼ਿੰਮੇਵਾਰੀ ਤੁਹਾਡੀ ਪੌਂਡ ਹੋ ਜਾਣੀ ਜੇ ਕੋਈ ਵੀਰੇ ਮੈਂ ਨਹੀਂ ਜੇ ਹੋਣਾ ਡੀਸੀ ਸਾਹਿਬ ਨੂੰ ਪਵਾਣਾ ਹੁਣ ਪਵਾ ਲੋ ਸਵੇਰੇ ਕੰਮ ਕਰਾ ਲੋ ਫੋਪ ਲਾਈਨ ਆ ਜਾਣ ਜੇ ਆਪਰੇਟਰ ਨਾ ਹੋਏ ਤਾ ਜੁੜਿਆ ਰਿਨਰ ਕਰਿਆ ਵਾ ਮੁੰਡਾ ਦਬਈ ਤੋਂ ਚਾਰ ਓਪਰੇਟਰ ਸਵੇਰੇ 6 ਵਜੇ ਰ ਖੜੇ ਹੋਣਗੇ ਓਪਰੇਟਰ ਪਾਪਲਾਈਨ ਵਾਲੇ ਤੁਸੀਂ ਪਾਪਲਾਈਨ ਜਿਹੜੀਆਂ ਪਾਤਮਾਲਾ ਪ੍ਰੋਜੈਕਟ ਦੇ ਨਾਲ ਗੱਗੋਆਂ ਵਾਲੇ ਉੱਥੇ ਖੜੇ ਆ ਉਹਨਾਂ ਦੇ ਉੱਤੇ ਲਾਡੀ ਸੀ ਦਾ ਕਿਸਦਾ ਨੰਬਰ ਲੈ ਮਨਾਈਂ ਜਰਾ ਕਿਸੇ ਦਾ ਨੰਬਰ ਹੈ ਉਹ ਕੋ ਬਤਲੀ ਚੰਗ ਚੜ ਜੂ ਕਾਫੀ ਲੰਬਾ ਦਰਿਆ ਆਇਆ ਹੈ ਨਾ ਪਾਣੀ ਉਧਰਲੇ ਪਾਸੇ ਚੱਲਣ ਲੱਗ ਜਾਵੇ ਉਧਰ ਪਿੰਡ ਨਹੀਂ ਹੈ ਠੀਕ ਹੈ ਤਾਂ ਸਾਡੇ ਪਿੰਡ ਵੱਜ ਜਾਣਗੇ ਕੋਈ ਨਹੀਂ ਸਰਦ 24 7 ਸਾਡੇ ਅਸੀਂ ਲੱਗੇ ਹੋਏ ਆ ਜੀ ਬੜਾ ਧੰਨਵਾਦ ਤੁਸੀਂ ਨੌਜਵਾਨ ਮੁੰਡੇ ਹੋ ਅੱਛੀ ਗੱਲ ਐ ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਉਹਰੇ ਪਹਿਲਾਂ ਸਾਡੇ ਨੀਚੇ ਵਾਲੀ ਗੱਲ ਕਰਦੇ ਨਾ ਡਰੇਨ ਦੀ ਇਹ ਐਕਸਪੀਰੀਅੰਸ ਹੋਇਆ ਵਾ ਤੇ ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦੱਸੀ ਐ ਕੋਈ ਵੈਸੀ ਐਡਵਾਈਸ ਨਹੀਂ ਹੈਗੀ ਪਰ ਬਲੀ ਕੋਈ ਨਹੀਂ ਹਮ ਪ੍ਰੈਕਟੀਕਲ ਹੋਈ ਵੀ ਚੀਜ਼ ਐ ਇਹਦੇ ਨਾਲ ਵੱਧ ਪਾਣੀ ਸੀ ਇੱਥੇ ਤੇ ਪਰਲੇ ਪਾਸੇ ਐਤ ਕੀ ਦਾ ਬਹੁਤ ਘਟਾ ਪਿਛਲੇ ਤਾਂ ਪੱਕਾ ਹੋ ਜਵੇ ਬੋਲਡਰ ਬਦਲਿਆ ਇਹਦਾ ਕਾਫੀ ਇਸ਼ਾ ਹੋਇਆ ਵੀ ਸੀ ਬਫੇਰ ਠੀਕ ਹੈ ਸਭ ਤੋਂ ਵੱਧ ਮਾਰੇ ਹੋ ਰਹੀ ਹੈ ਜੀ ਉਹ ਤਾਂ ਗਿਰ ਗਿਆ ਜੀ ਹੈ ਅਬ ਪਚਤ ਗਿਰ ਗਈ ਉਹ ਅ ਗਿਰ ਕੇ ਐਸੀ ਉਹ ਮੇਰੇ ਟਾਈਮ ਤੇ ਕਰਾਇਆ ਸੀ ਕਾਫੀ ਕਰਾਇਆ ਤੁਸੀਂ ਉਹਦੇ ਅੱਗੇ ਰਹਿ ਗਿਆ ਇਹਨਾਂ ਜੀ ਡੁੱਗਾ ਜੇ ਦੁੱਗਾ ਹੋ ਕੇ ਪੱਕਾ ਹੋ ਜਵੇ ਫੇਰ ਖੜਾ ਹੋ ਉਹ ਅਸਲ 'ਚ ਉਹ ਮਨੇਗਾ ਸਕੀਮ 'ਚ ਕਰਾਇਆ ਸੀ ਉਹ ਸਪੈਸ਼ਲ ਡਰਾਈਵ ਦੇ ਨਾਲ ਹੋਣਾ ਸਪੈਸ਼ਲ ਡਰਾਈਵ ਦੇ ਨਾਲ ਕਰਾਉਗੇ ਇਹ 1.5-2 ਕਿਲੋਮੀਟਰ ਇੱਥੇ ਜਿਹੜੀ ਐਸਡੀਐਮਸੀ ਨਾ ਲੇਡੀਕ ਉਹ ਨਾਲੋਂ ਕੇ ਮਿਹਨਤ ਕਰਕੇ ਕਰਾਉਂਦੀ ਰਹੀ ਹੈ ਯਾਨੀ 1.5 ਕਿਲੋਮੀਟਰ ਲੰਬਾ ਉਹ ਹੋ ਜਾਏਗਾ ਇਹਦੀ ਘਾਰੇ ਹਾਂ ਹਾਂ ਸਾਰੰਗਪੁਰ ਦਾ ਪਾਣੀ ਪਰਨੀ ਲਗਾਇਆ ਤੇ ਪਾਣੀ ਵੀ ਬੰਦੇ ਨਾਲੇ ਲੱਗਿਆ ਹੋਇਆ ਚੱਲਦੇ ਆ ਪੋਤੇ ਵਾਲਾ ਕਿੱਥੇ ਹਾਂ ਉੱਥੇ ਵੀ ਸੇਮ ਜਿਹੀ ਚੈਨਾਂ ਉੱਥੇ ਅੰਦਰ ਦੇਖ ਕੇ ਆਈਏ ਹਾਂਜੀ ਚੱਲੋ ਉੱਥੇ ਤਾਂ ਫਰਕ ਹੈ ਜੀ ਉੱਥੇ ਨਾ ਇਹ دریا ਖੁੱਲਾ ਹੈ ਥੋੜਾ ਜਿਹਾ ਪਰਲਾ ਸਾਈਡ ਥੋੜੀ ਜਿਹੀ ਨਹੀਂ ਰਹੀ ਉੱਥੇ ਰਾਤ ਖੁੱਲ ਗਿਆ ਰਾਤ ਪਾਣੀ ਜਦੋਂ ਵੱਧ ਪਾਣੀ ਨੂੰ ਉਧਰ ਮਾਰਿਆ ਤੱਕਦੇ ਪਾਸੇ ਢੇਰੀ ਪਈ ਸੀ ਥੋੜਾ ਅਸਲ 'ਚ ਜਿਆਦਾ ਦਿੱਕਤ ਆ ਮੀਂਹ ਤੇ ਚਿਕੜੀ ਨੇ ਕਰਤੀ ਉੱਥੇ ਨਾ ਵਿਚ ਨਾ ਟਾਵਰ ਖੜਾ ਪਾਣੀ ਨੇ ਬਿਜਲੀ ਦਾ ਉਹਦੇ ਨਾਲ ਆ ਕੇ ਜੋ ਦਰਖਤ ਉੱਥੋਂ ਲੱਗੇ ਉਹ ਰੇਤ ਆ ਕੇ ਸਾਰਾ ਉੱਥੇ ਜਲਾ ਹੋਈ ਹੈ ਉਧਰ ਪਾਣੀ ਸਿੱਧਾ ਇੱਧਰ ਨੂੰ ਵਜਣ ਲੱਗ ਗਿਆ ਉੱਥੇ ਲੰਘਦੀਆਂ ਦੋ ਲਾਈਨਾਂ ਲੰਘਦੀਆਂ ਠੀਕਾ ਚੱਲਦਾ ਮੈਨੂੰ ਚੱਲਦਾ ਨਾ ਨਾ ਚੱਲਦਾ ਇਧਰ ਰੱਖ ਪਰ ਸਸੀ ਦਾ ਸਰ ਜੀ ਹੋਰ ਕੀ ਹਾਲ ਤੇਰਾ ਵਧੀਆ ਹੀ ਵਧੀਆ ਹੋਰ ਜੀ ਉਧਰ ਵੀ ਜਾਇਆ ਇਹ ਜਰਾ ਚਲੋ ਜੀ ਹਾਂਜੀ ਉਧਰ ਵੀ ਜਾਇਆ ਇਹ ਸੋਨੇ ਸੀ ਸਵੇਰੇ 6 ਵਜੇ ਤੁਹਾਡੇ ਕੋਲ